Tarn Taran ਦੇ ਲੋਕਾਂ 'ਚ ਜਿਹੜੀ ਆਵਾਜ਼ ਆ ਇਸ ਵੇਲੇ, ਉਹ ਇੱਕ ਤਰਫਾ ਹੀ ਆ ਕਿ ਹਰਮੀਤ ਸਿੰਘ ਸੰਧੂ ਨੂੰ ਜਿਤਾਉਣ ਵਾਲੇ ਬੰਨੇ ਲੋਕਾਂ ਨੇ ਮਨ ਬਣਾ ਲਿਆ।
ਕੈਂਡੀਡੇਟ ਤੇ ਤੰਜ ਜ਼ਰੂਰ ਕੱਸਿਆ ਜਾਂਦਾ। ਵਿਰੋਧੀ ਕਹਿੰਦੇ ਕੀ ਗੱਲ ਆਮ ਆਦਮੀ ਪਾਰਟੀ ਕੋ ਆਮ ਘਰਾਂ ਦੇ ਕਾਕੇ ਖਤਮ ਹੋ ਗਏ ਸੀ ਕਿ ਜਿਹੜੇ ਕਿ ਅਕਾਲੀ ਦਲ ਚੋਂ ਲੈ ਕੇ ਜਾਂ ਦੂਜੀਆਂ ਪਾਰਟੀਆਂ ਚੋਂ ਲੈ ਕੇ ਉਮੀਦਵਾਰ?
ਅਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਉਹ ਕਿਹੜਾ ਕਿਸੇ ਨੂੰ ਭੁਲੇਖਾ ਹੈ? ਇਹ ਉਹੀ ਅਕਾਲੀ ਦਲ ਹੈ ਨਾ ਜਿਹਦੇ ਕੋਈ ਇੱਕ MLA ਅੱਜ ਰਹਿ ਗਿਆ। ਅਕਾਲੀ ਦਲ ਹੈ ਕਿੱਥੇ ਹੈ? BJP ਦਾ ਕੀ ਹੈ ਪੰਜਾਬ 'ਚ? ਜੋ ਉਹੀ BJP ਹੈ ਨਾ ਜਿੰਨਾ ਕਰਕੇ ਪੰਜਾਬ ਦੇ ਲੋਕ ਲਗਭਗ 1.5 ਸਾਲ ਦਿੱਲੀ ਦੀਆਂ ਧਰਤੀ ਉੱਥੇ ਬਰੂਹਾਂ ਤੇ ਬੈਠੇ ਜਾ ਕੇ ਖਨੌਰੀ ਬਾਰਡਰ ਤੇ ਜਾਂ ਦੂਜਿਆਂ ਨਾ, ਤਾਂ ਉਹਦੇ ਤੇ ਜਿਹੜੇ ਤਿੰਨ ਕਾਲੇ ਖੇਤੀ ਕਾਨੂੰਨ ਸਾਡੇ ਤੇ ਥੋਪੇ, ਉਹ BJP ਸੀ। ਜੋ ਯੂਨੀਵਰਸਿਟੀ ਕਰ ਰਹੀ ਆ, ਯੂਨੀਵਰਸਿਟੀ ਚੰਡੀਗੜ੍ਹ 'ਚ ਕੀ ਕਰ ਰਹੇ ਆ BJP ਵਾਲੇ? ਕਾਂਗਰਸ ਦਾ ਦੇਖ ਹੀ ਲਓ ਕੀ ਹੈ। ਕਾਂਗਰਸ ਦੇ ਤਾਂ ਮੈਨੂੰ ਲੱਗਦਾ ਕਿ ਜਿਹੜੀ ਕਬਰ 'ਚ ਕਿੱਲ ਜਿਹੜਾ ਰਾਜੇ ਵੜਿੰਗ ਨੇ ਠੋਕ ਦਿੱਤਾ ਪੱਕਾ ਹੀ, ਪਰਮਾਨੈਂਟਲੀ। ਉਹ ਜਿਹੜਾ ਕਿੱਲ ਠੋਕਿਆ ਉਹ 27 'ਚ ਵੀ ਇਦਾਂ ਹੀ ਠੁਕਿਆ ਰਹੇਗਾ, ਦੁਬਾਰਾ ਨਿਕਲਣਾ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਹਰ ਬੰਦਾ ਪੰਥਕ ਹੈ, ਜਿਹੜਾ ਗੁਰੂ ਘਰ ਨਾਲ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਕੋਈ ਸਾਰੇ ਪੰਥਕ ਆ, ਅਸੀਂ ਵੀ ਪੰਥਕ ਵਾਂ। ਤੁਸੀਂ ਕਿਹੜੇ ਪੰਥ ਦੀ ਗੱਲ ਕਰਦੇ ਹੋ ਕਿ ਉਹ ਪੰਥਕ ਹੈ? ਲੋਕਾਂ ਨੇ ਪਿਛਲੀ ਵਾਰੀ ਇਲੈਕਸ਼ਨ ਲਾ ਕੇ ਜਿਤਾ ਕੇ ਦੇਖ ਲਿਆ ਨਾ ਪੰਥਕ ਨੂੰ। ਇੱਕ ਵਾਰੀ ਉਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਸਾਰੇ ਬੰਦੇ ਜਿਤਾਏ ਪੰਥਕ, ਦੇਖ ਲਿਆ ਉਹ ਕੀ ਹਾਲਾਤ ਬਣਿਆ ਬਾਅਦ 'ਚ।
Tarn Taran ਇਲੈਕਸ਼ਨ ਦੇ ਵਿੱਚ ਆ ਤੇ ਗੁਰਦੀਪ ਸਿੰਘ Randhawa ਸਾਡੇ ਨਾਲ ਆ, ਜਿਹੜਾ ਕਿ ਡੇਰਾ ਬਾਬਾ ਨਾਨਕ ਹਲਕੇ ਤੋਂ MLA ਬਣੇ ਸੀ। ਉਹਨਾਂ ਨੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ Randhawa ਸਾਹਿਬ ਨੂੰ ਹੀ ਹਰਾਇਆ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਇਸ ਟਾਈਮ ਦੇ ਉੱਤੇ ਜਿਮਨੀ ਇਲੈਕਸ਼ਨ ਦੇ ਵਿੱਚ ਆ। ਗੁਰਫਤਿਹ ਸਾਂਝ ਕਰਦੇ ਆ Randhawa ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗਦਾ ਇਸ ਵਾਰ ਜਿਮਨੀ ਦਾ?
ਬਹੁਤ ਵਧੀਆ ਮਾਹੌਲ ਆ ਜੀ, ਵੇਖ ਰਹੇ ਆ ਪਿਛਲੇ ਤੇ ਕੁਝ ਦਿਨਾਂ ਤੋਂ Tarn Taran ਦੇ ਲੋਕਾਂ 'ਚ ਜਿਹੜੀ ਆਵਾਜ਼ ਆ ਇਸ ਵੇਲੇ, ਉਹ ਇੱਕ ਤਰਫਾ ਹੀ ਆ ਕਿ ਹਰਮੀਤ ਸਿੰਘ ਸੰਧੂ ਨੂੰ ਜਿਤਾਉਣ ਵਾਲੇ ਬੰਨੇ ਲੋਕਾਂ ਨੇ ਮਨ ਬਣਾ ਲਿਆ।
ਵਿਰੋਧੀਆਂ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ? ਕਿਉਂਕਿ ਇਸ ਟਾਈਮ ਟੱਕਰ ਦੇ ਵਿੱਚ ਆ, ਕਹਿ ਰਹੇ ਵਿਰੋਧੀ ਕਹਿੰਦੇ ਕਿ ਅਸੀਂ ਜਿੱਤਾਂਗੇ। ਅਕਾਲੀ ਦਲ ਬਾਦਲ ਦੀ ਜੇ ਗੱਲ ਕਰੀਏ, ਕਾਂਗਰਸ ਦੀ, BJP ਦੀ।
ਦੇਖੋ, ਜਿਹੜਾ ਵੀ ਖਲੋਂਦਾ ਉਹ ਜਿੱਤਣ ਵਾਸਤੇ ਖਲੋਂਦਾ ਹੈ, ਹਾਰਨ ਵਾਸਤੇ ਕੋਈ ਵੀ ਨਹੀਂ ਖਲੋਂਦਾ। ਸਾਰੇ ਕਹਿੰਦੇ ਜਿੱਤਾਂਗੇ, ਪਰ ਫੈਸਲਾ ਲੋਕਾਂ ਦੇ ਹੱਥ 'ਚ ਹੈ। ਲੋਕਾਂ ਨੇ ਫੈਸਲਾ ਕਰਨਾ ਹੈ ਕਿ ਉਮੀਦਵਾਰ ਵੇਖਣਾ ਹੈ। ਹੁੰਦਾ ਕਿ ਪਹਿਲਾਂ ਜਦੋਂ ਕੈਂਡੀਡੇਟ ਆਉਂਦੇ ਨੇ ABCD, ਤਾਂ ਫਿਰ ਬੰਦਾ ਸੋਚਦਾ ਵੀ ਕਿਹੜਾ ਕੈਂਡੀਡੇਟ ਕਿੱਦਾਂ ਦਾ, ਕੌਣ ਕਿੱਥੋਂ ਦਾ, ਆਪਾਂ ਮਿਲਣਾ ਕਿਵੇਂ ਆ, ਅਪਰੋਚ ਕਿਵੇਂ ਕਰਨੀ ਹੈ। ਤਾਂ ਮੇਰੇ ਖਿਆਲ ਵੀ ਸਭ ਤੋਂ ਸੌਖੀ ਅਪਰੋਚ ਜਿਹੜੀ ਹਰਮੀਤ ਸਿੰਘ ਸੰਧੂ ਨੂੰ ਹੋ ਸਕਦੀ ਹੈ ਕਿ ਉਹ ਲੋਕਲ ਸ਼ਹਿਰ ਦੇ ਰਹਿਣ ਵਾਲੇ, ਬਾਕੀ ਸਾਰੇ ਬਾਹਰ ਦੇ ਜਿਹੜੇ ਕੈਂਡੀਡੇਟ ਆ, ਮੇਰੇ ਖਿਆਲ ਲੋਕਾਂ ਨੇ ਉਸ ਚੀਜ਼ ਨੂੰ ਨਹੀਂ ਪਸੰਦ ਕਰਨਾ।
Randhawa ਸਾਹਿਬ, ਕੈਂਡੀਡੇਟ ਤੇ ਤੰਜ ਜ਼ਰੂਰ ਕੱਸਿਆ ਜਾਂਦਾ। ਵਿਰੋਧੀ ਕਹਿੰਦੇ ਕੀ ਗੱਲ ਆਮ ਆਦਮੀ ਪਾਰਟੀ ਕੋ ਆਮ ਘਰਾਂ ਦੇ ਕਾਕੇ ਖਤਮ ਹੋ ਗਏ ਸੀ ਕਿ ਜਿਹੜੇ ਕਿ ਅਕਾਲੀ ਦਲ ਚੋਂ ਲੈ ਕੇ ਜਾਂ ਦੂਜੀਆਂ ਪਾਰਟੀਆਂ ਚੋਂ ਲੈ ਕੇ ਉਮੀਦਵਾਰ?
ਦੇਖੋ ਜੀ, ਇਹ ਹੈ ਕਿ ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ, ਮੈਂ ਵੀ ਕਾਂਗਰਸ ਚੋਂ ਆਇਆ।
ਠੀਕ ਗੱਲ ਕਿ ਨਹੀਂ? ਪਹਿਲਾਂ ਹੈ ਹੀ ਪਾਰਟੀਆਂ ਦੋ ਸੀਗੀਆਂ, ਅਕਾਲੀ ਦਲ ਤਾਂ ਕਾਂਗਰਸ। ਤਾਂ ਜਿੰਨੇ ਹੁਣ ਆਏ ਨੇ ਬੰਦੇ ਅੱਜ ਤੱਕ, ਜਿੰਨੇ ਆਮ ਆਦਮੀ ਪਾਰਟੀ ਚ ਆਏ ਨੇ, ਵੱਖ-ਵੱਖ ਪਾਰਟੀਆਂ ਚ ਆਏ ਨੇ ਨਾ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀਆਂ ਦੇ ਵਿੱਚ ਲੋਕ ਮਾੜੇ ਹੁੰਦੇ ਨੇ, ਪਰ ਲੋਕ ਸਾਰੇ ਨਹੀਂ ਮਾੜੇ ਹੁੰਦੇ, ਬਹੁਤ ਸਾਰੇ ਚੰਗੇ ਲੋਕ ਵੀ ਪਾਰਟੀਆਂ 'ਚ ਹੁੰਦੇ ਨੇ। ਇਸ ਕਰਕੇ ਚੰਗੇ ਲੋਕਾਂ ਦੀ ਹਮੇਸ਼ਾ ਹਰ ਪਾਰਟੀ 'ਚ ਜ਼ਰੂਰਤ ਹੁੰਦੀ ਆ। ਤਾਂ ਅੱਗੋਂ ਤੋਂ ਵੀ ਅੱਗੇ ਆਮ ਆਦਮੀ ਪਾਰਟੀ ਲਈ ਚੰਗੇ ਬੰਦਿਆਂ ਦੀ ਜ਼ਰੂਰਤ ਆ। ਜਿਹੜਾ ਵੀ ਦੂਸਰੀਆਂ ਰਵਾਇਤੀ ਪਾਰਟੀਆਂ ਛੱਡ ਕੇ ਆਏਗਾ, ਆਮ ਆਦਮੀ ਪਾਰਟੀ ਉਹਨੂੰ welcome ਕਹੇਗੀ।
ਰੰਧਾਵਾ ਸਾਹਿਬ ਤੇ ਰੰਧਾਵਾ ਸਾਹਿਬ ਬੜੀ ਵੱਡੀ ਟੱਕਰ ਸੀ, ਕਾਂਗਰਸ ਛੱਡ ਕੇ ਆਏ ਰੰਧਾਵਾ ਸਾਹਿਬ ਸੀਨੀਅਰ ਨੂੰ ਹਰਾ ਦਿੰਦੇ ਆ। ਇਹ ਲੋਕ ਰੁਝਾਨ ਹੁੰਦੇ ਆ, ਵੈਸੇ ਲੋਕ ਫਤਵੇ ਹੁੰਦੇ ਆ ਨਾ, ਮੰਨਣੀ ਵੀ ਪਈ ਉਹਨਾਂ ਨੂੰ। ਬੜੀ ਕਾਂਟੇ ਦੀ ਟੱਕਰ ਸੀ ਤੁਹਾਡੀ ਵੈਸੇ।
ਦੇਖੋ ਜੀ, ਬਿਲਕੁਲ ਕਾਂਟੇ ਦੀ ਟੱਕਰ ਸੀਗੀ। ਲੋਕਾਂ ਨੂੰ ਇਹ ਸੀ ਕਿ ਉਹ ਬਹੁਤ ਵੱਡੇ ਪਰਿਵਾਰ ਸੀਗੇ, ਪਿਛਲੇ 50 ਸਾਲਾਂ ਤੋਂ ਰਾਜਨੀਤੀ ਕਰਦੇ ਰਹੇ। ਤਾਂ ਮੈਂ ਇੱਕ ਸਿੰਪਲ ਘਰ ਚੋਂ ਉੱਠ ਕੇ, ਤਾਂ ਦੇਖ ਲਓ ਕਿ ਮੈਨੂੰ ਆਮ ਆਦਮੀ ਪਾਰਟੀ ਨੇ, ਤੁਸੀਂ ਕਹਿੰਦੇ ਕਿ ਆਮ ਬੰਦੇ ਨਹੀਂ, ਆਮ ਬੰਦੇ ਨੂੰ ਕਿਉਂ, ਮੈਂ ਇੱਕ ਆਮ ਬੰਦਾ ਸੀਗਾ, ਤਾਂ ਜਿਹਨੂੰ ਆਮ ਆਦਮੀ ਪਾਰਟੀ ਨੇ ਟਿਕਟ ਮਾਣ ਦਿੱਤਾ ਜੀ। ਇਹ ਤੋਂ ਵੱਡਾ ਮਾਣ ਕੀ ਆ ਕਿ ਆਮ ਘਰ ਚੋਂ ਉੱਠ ਕੇ, ਮੈਂ ਤਾਂ ਅੱਜ ਤੱਕ ਕਦੀ ਮੈਂਬਰ ਪੰਚਾਇਤ ਦੀ ਇਲੈਕਸ਼ਨ ਨਹੀਂ ਲੜੀ, ਕੋਈ ਸਰਪੰਚੀ ਨਹੀਂ ਲੜੀ, ਸਿੱਧੀ MLA ਦੀ ਟਿਕਟ ਮਿਲੀ ਆ। 22 ਚ ਵੀ ਮਿਲੀ ਤਾਂ 22 ਤੋਂ ਬਾਅਦ 24 ਚ ਵੀ ਮਿਲੀ। ਤਾਂ ਦੇਖ ਲਓ, ਪਾਰਟੀ ਨੇ ਦੋ ਵਾਰੀ ਮੇਰੇ ਤੇ ਯਕੀਨ ਕੀਤਾ ਕਿ 22 ਚ ਵੀ ਟਿਕਟ, ਮੈਂ 22 ਚ 20,000 ਵੋਟ ਤੇ ਰਿਹਾ।
Tarn Taran ਇਸ ਟਾਈਮ ਅਕਾਲੀ ਦਲ ਬੜੇ ਵੱਡੇ ਤੌਰ ਤੇ ਕਹਿ ਰਿਹਾ ਕਿ ਸਾਡੀ ਜਿੱਤ ਯਕੀਨੀ, ਕਿੱਥੇ ਰੱਖ ਕੇ ਵੇਖ ਰਹੇ ਹੋ ਅਕਾਲੀ ਦਲ ਬਾਦਲ?
ਦੇਖੋ ਜੀ, ਅਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਉਹ ਕਿਹੜਾ ਕਿਸੇ ਨੂੰ ਭੁਲੇਖਾ ਹੈ? ਇਹ ਉਹੀ ਅਕਾਲੀ ਦਲ ਹੈ ਨਾ ਜਿਹਦੇ ਕੋਈ ਇੱਕ MLA ਅੱਜ ਰਹਿ ਗਿਆ। ਅਕਾਲੀ ਦਲ ਹੈ ਕਿੱਥੇ ਹੈ?
ਬੀਜੇਪੀ?
ਬੀਜੇਪੀ ਦਾ ਕੀ ਹੈ ਪੰਜਾਬ 'ਚ? ਜੋ ਉਹੀ ਬੀਜੇਪੀ ਹੈ ਨਾ, ਜਿਨ੍ਹਾਂ ਕਰਕੇ ਪੰਜਾਬ ਦੇ ਲੋਕ ਲਗਭਗ 1.5 ਸਾਲ ਦਿੱਲੀ ਦੀਆਂ ਧਰਤੀ ਉੱਥੇ ਬਰੂਹਾਂ ਤੇ ਬੈਠੇ ਜਾ ਕੇ ਖਨੌਰੀ ਬਾਰਡਰ ਤੇ ਜਾਂ ਦੂਜਿਆਂ ਨਾ, ਤਾਂ ਉਹਦੇ ਤੇ ਜਿਹੜੇ ਤਿੰਨ ਕਾਲੇ ਖੇਤੀ ਕਾਨੂੰਨ ਸਾਡੇ ਤੇ ਥੋਪੇ, ਉਹ ਬੀਜੇਪੀ ਸੀ। ਜੋ ਯੂਨੀਵਰਸਿਟੀ ਕਰ ਰਹੀ ਆ, ਯੂਨੀਵਰਸਿਟੀ ਚੰਡੀਗੜ੍ਹ 'ਚ ਕੀ ਕਰ ਰਹੀ ਆ ਬੀਜੇਪੀ ਵਾਲੇ? ਸੈਨੇਟ ਭੰਗ ਕਰ ਦੇਣਾ। ਇਹ ਯਾਰ ਕੋਈ ਪੰਜਾਬ ਨਾਲ ਇੰਨਾ ਧੋਖਾ, ਇੰਨਾ ਨਫ਼ਰਤ ਦੀ ਨਿਗਾਹ ਨਾਲ ਬੀਜੇਪੀ ਵੇਖਦੀ ਹੋਵੇ ਤਾਂ ਉਮੀਦ ਰੱਖਣਗੇ ਬੀਜੇਪੀ ਵਾਲੇ ਕਿ ਲੋਕ ਸਾਨੂੰ ਵੋਟਾਂ ਪਾ ਦੇਣਗੇ?
ਕਾਂਗਰਸ?
ਕਾਂਗਰਸ ਦਾ ਦੇਖ ਹੀ ਲਓ ਕੀ ਹੈ। ਕਾਂਗਰਸ ਦੇ ਤਾਂ ਮੈਨੂੰ ਲੱਗਦਾ ਕਿ ਜਿਹੜੀ ਕਬਰ 'ਚ ਕਿੱਲ ਜਿਹੜਾ ਰਾਜੇ ਵੜਿੰਗ ਨੇ ਠੋਕ ਦਿੱਤਾ ਪੱਕਾ ਹੀ ਪਰਮਾਨੈਂਟਲੀ, ਉਹ ਜਿਹੜਾ ਕਿੱਲ ਠੋਕਿਆ ਉਹ 27 'ਚ ਵੀ ਇਦਾਂ ਹੀ ਠੁਕਿਆ ਰਹੇਗਾ, ਦੁਬਾਰਾ ਨਿਕਲਣਾ ਨਹੀਂ।
ਅੱਛਾ, ਜਿੱਤ ਦਾ ਦਾਅਵਾ ਕਰਦੇ ਹੋ ਤੁਸੀਂ ਕਿ ਲੈ ਜਾਓਗੇ ਹਰ?
101%।
ਇੱਕ ਨੌਜਵਾਨ ਦੀਪ ਸਿੰਘ ਅੱਗੇ ਆਇਆ, ਕਿੱਥੇ ਰੱਖ ਕੇ ਵੇਖਦੇ ਹੋ ਉਸ ਵੱਖੋ ਕਿੱਥੇ ਤੁਹਾਡੇ ਨਾਲ?
ਦੀਪ ਸਿੰਘ ਦਾ ਵੇਖੋ, ਉਹ ਗੱਲ ਕਰਦੇ ਪੰਥਕ, ਪੰਥਕ ਸਾਰੇ ਪੰਥਕ ਨੇ, ਅਸੀਂ ਵੀ ਪੰਥਕ ਆ, ਤੁਸੀਂ ਵੀ ਪੰਥਕ ਜੇ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਹਰ ਬੰਦਾ ਪੰਥਕ ਹੈ, ਜਿਹੜਾ ਗੁਰੂ ਘਰ ਨਾਲ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਕੋਈ ਸਾਰੇ ਪੰਥਕ ਆ, ਅਸੀਂ ਵੀ ਪੰਥਕ ਵਾਂ। ਤੁਸੀਂ ਕਿਹੜੇ ਪੰਥ ਦੀ ਗੱਲ ਕਰਦੇ ਹੋ ਕਿ ਉਹ ਪੰਥਕ ਹੈ? ਲੋਕਾਂ ਨੇ ਪਿਛਲੀ ਵਾਰੀ ਇਲੈਕਸ਼ਨ ਲਾ ਕੇ ਜਿਤਾ ਕੇ ਦੇਖ ਲਿਆ ਨਾ ਪੰਥਕ ਨੂੰ। ਇੱਕ ਵਾਰੀ ਉਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਸਾਰੇ ਬੰਦੇ ਜਿਤਾਏ ਪੰਥਕ, ਦੇਖ ਲਿਆ ਉਹ ਕੀ ਹਾਲਾਤ ਬਣਿਆ ਬਾਅਦ ਚ। ਇਸ ਕਰਕੇ ਲੋਕਾਂ ਨੇ ਉਹ ਚੀਜ਼ ਨੂੰ ਜਿਹੜਾ ਬਿਲਕੁਲ ਨਹੀਂ ਐਕਸੈਪਟ ਕਰਨਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ।
ਲਾਸਟ ਦੇ ਵਿੱਚ ਇਹ ਦੱਸ ਦਿਓ, ਯੂਨੀਵਰਸਿਟੀ ਦਾ ਤੁਸੀਂ ਜ਼ਿਕਰ ਛੇੜਿਆ, ਯੂਨੀਵਰਸਿਟੀ 'ਚ ਕਹਿੰਦੇ ਕਿ 92 ਵਿਧਾਇਕ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਸਾਰੇ ਦਿੱਲੀ ਭੱਜ ਜਾਂਦੇ ਹੋ, ਯੂਨੀਵਰਸਿਟੀ ਗਏ ਕਿਉਂ ਨਹੀਂ, ਕਾਰਨ ਕੀ ਬਣਦਾ?
ਦੇਖੋ, ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ, ਤਾਂ ਇਹ ਜਿਹੜਾ ਕੰਮ ਸੀਗਾ, ਚਲੋ ਅੱਜ ਤਾਂ ਉਹਨਾਂ ਆਪਣਾ ਵਾਪਸ ਲੈ ਲਿਆ ਫੈਸਲਾ, ਨਾ ਲੈਣ ਨਹੀਂ, ਬਿਲਕੁਲ ਬਿਲਕੁਲ ਲੈ ਲਿਆ ਜੀ। ਅਗਰ ਨਹੀਂ ਲਏਗੀ, ਆਮ ਆਦਮੀ ਡਟ ਕੇ ਉਹਦਾ ਵਿਰੋਧ ਕਰੇਗੀ ਤਾਂ ਕਾਨੂੰਨ ਜਿਹੜਾ ਵਾਪਸ ਕਰਾਏਗੀ ਉਹਨਾਂ ਕੋਲ।
ਧੰਨਵਾਦ ਜੀ ਰੰਧਾਵਾ ਸਾਹਿਬ, ਤੁਹਾਡੇ ਰੁਝੇਵੇਂ ਸੀ, ਧੰਨਵਾਦ ਆ ਤੁਸੀਂ ਫਿਰ ਵੀ ਟਾਈਮ ਦਿੱਤਾ। ਜੇ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰਦੇ ਹਾਂ ਤੇ ਵੱਡੇ ਲੀਡਰ ਸੀ, ਉਸ ਲੀਡਰ ਨੂੰ ਇਸ ਰੰਧਾਵੇ ਨੇ ਹਰਾਇਆ ਸੀ। ਉਹਨਾਂ ਨਾਲ ਗੱਲਬਾਤ ਕੀਤੀ ਆ ਤੇ Tarn Taran ਸੀਟ ਤੇ ਵੀ ਕਹਿੰਦੇ ਕਿ 101% ਜਿੱਤ ਦਾ ਦਾਅਵਾ ਵੀ ਕੀਤਾ ਵਾ। ਦੇਖਦੇ ਆ, ਸਾਰੀਆਂ ਪਾਰਟੀਆਂ ਜਿੱਤ ਦੇ ਦਾਅਵੇ ਕਰ ਰਹੀਆਂ, ਪਰ 11 ਦੀ VOTING ਆ ਤੇ 14 ਰਿਜ਼ਲਟ ਆ। ਵੇਖਦੇ ਆ ਸੀਟ ਕਿਸ ਕਦਰ ਜਾਂਦੀ ਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਹੋਣ ਦੇ ਨਾਤੇ ਜਿਮਨੀ ਦਾ ਕਹਿ ਦਿੱਤਾ ਜਾਂਦਾ ਕਿ ਜਿਮਨੀ ਸਰਕਾਰ ਦੀ ਆ, ਤੇ ਆਮ ਆਦਮੀ ਪਾਰਟੀ ਵੀ ਵੱਡੇ ਤੌਰ ਤੇ ਦਮਗਜੇ ਵੀ ਮਾਰ ਰਹੀ ਹੈ ਕਿ ਸੀਟ ਸਾਡੀ ਆ, ਤੇ ਨਾਲੇ ਰੰਧਾਵਾ ਸਾਹਿਬ ਨੇ ਇਹ ਕਹਿ ਦਿੱਤਾ ਕਿ ਸੀਟ 101% ਸਾਡੀ ਆ, ਕਿਉਂਕਿ ਡੇਰਾ ਬਾਬਾ ਨਾਨਕ ਹਲਕੇ ਦਾ ਵੀ ਜ਼ਿਕਰ ਕੀਤਾ ਉਹਨਾਂ ਕਹਿੰਦੇ ਕਿ ਮੈਂ ਉਹ ਸਿਆਸਤ ਜਿਹੜੇ ਕਿ 50 ਸਾਲ ਤੋਂ ਸਿਆਸਤ ਕਰ ਰਹੇ ਸੀ, ਆਮ ਘਰਾਂ 'ਚੋਂ ਉੱਠ ਕੇ ਤੇ ਪਹਿਲੀ ਵਾਰੀ ਖੜਿਆ ਸੀ, ਉਦੋਂ ਹਾਰ ਗਿਆ ਸੀ, ਪਰ ਇਸ ਵਾਰ ਦੁਬਾਰਾ ਮਾਣ ਦਿੱਤਾ ਪਾਰਟੀ ਨੇ ਤੇ ਜਿਹੜਾ ਕਿ ਅਸੀਂ ਜਿੱਤੇ ਆ, ਤੇ ਇਸੇ ਤਰ੍ਹਾਂ ਕਹਿੰਦੇ ਕਿ ਇਸ Tarn Taran ਵੀ ਜਿੱਤਾਂਗੇ।